ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ, ਉੱਥੇ 40 ਸਿੰਘਾਂ ਸਮੇਤ ਮਾਤਾ ਜੀ ਨੇ ਮੁਗਲਾਂ ਨਾਲ ਬੜੀ ਲੜਾਈ ਕੀਤੀ, ਜੰਗ ਕੀਤੀ ਤੇ 40 ਸਿੰਘ ਉੱਥੇ ਸ਼ਹੀਦੀ ਪਾ ਗਏ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬੇਦਾਵਾ ਫਾੜ ਕੇ ਉੱਥੇ 40 ਸਿੰਘਾਂ ਨੂੰ 40 ਮੁਕਤੀਆਂ ਦਾ ਵਰ ਦਿੱਤਾ ਤੇ ਮਾਤਾ ਭਾਗ ਕੌਰ ਜੀ ਨੂੰ ਟੁੱਟੀ ਗੰਢਣ ਦਾ ਵਰ ਦਿੱਤਾ। ਉਸ ਸਮੇਂ ਤੋਂ ਮਾਤਾ ਭਾਗ ਕੌਰ ਜੀ ਦਸਮ ਪਿਤਾ ਜੀ ਦੇ ਨਾਲ ਹੀ ਰਹੇ ਤੇ ਉਹਨਾਂ ਦੇ ਨਾਲ ਹੀ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਆਏ। ਜਦੋਂ ਦਸਵੇਂ ਪਾਤਸ਼ਾਹ ਸੱਚਖੰਡ ਗਮਨ ਕਰ ਗਏ, ਉਸ ਵੇਲੇ ਇਸ ਸਥਾਨ ਦੇ, ਇਸ ਗੜ੍ਹੀ ਦੇ ਦੋ ਰਾਜੇ ਹੁੰਦੇ।